ਜਿੱਥੋਂ ਆਪਾਂ ਪਾਉਣੇ ਆ ਨਾ, ਓਥੋਂ ਨਹੀਂ ਮੁੜ ਕੇ ਟਰਾਲੀ ਬਹਿੰਦੀ।
ਹਾਂ।
ਜਿਵੇਂ ਜੇ ਪਿੱਛੇ
ਆਵੇ ਆ ਇੱਥੋਂ ਸਾਰੇ ਪਾਈ ਆ।
ਹਾਂ।
ਇੱਥੇ ਨਹੀਂ ਬਹਿੰਦੀ ਟਰਾਲੀ ਹੁਣ।
ਇੱਥੇ ਨਹੀਂ ਬਹਿਣੀ।
ਸਿਰਫ ਆ ਇੱਥੇ ਮਿੱਟੀ ਹੀ ਜਿੱਲਣ ਵਾ ਇੱਥੇ।
ਇਹ ਮਿੱਟੀ ਕਰਕੇ ਦਬਦਾ ਨਾ ਥਾਂ।
ਆਵੇ ਇੱਥੋਂ ਪੂਰ ਦੇਣਾ, ਅੱਜ ਲਿਆਉਣੇ ਟਰੈਕਟਰ ਸਾਰੇ। ਆਹ ਰੇਤ ਪੂਰ ਕੇ ਆਪਾਂ ਪਾਰ ਲੰਘਾਈ ਜਾਣੀ ਟਰਾਲੀ।
ਉਹ ਪਪੂਲਰਾਂ 'ਚ ਆਪਾਂ ਸਿੱਧੀ ਸਿੱਧੀ।
ਅੱਵਲ ਤੇ ਪੂਰਤੀ ਹੋਣੀ, ਕੱਲ੍ਹ ਲੱਗਾ ਤੇ ਹੈਗਾ ਏ। ਪੂਰੀ ਮਿਲਾਤੀ ਏ ਜਾਪਦੀ।
ਨਹੀਂ, ਥੋੜ੍ਹਾ ਰਹਿ ਗਿਆ।
ਥੋੜ੍ਹਾ ਛੱਡਿਆ ਉਹਨੇ।
ਦਰਿਆ ਇਹਦੀ ਚੜ੍ਹਿਆ ਤਾਂ ਨਹੀਂ ਫਿਰ?
ਨਹੀਂ, ਨਹੀਂ, ਐਰਕੀ ਡਾਊਨ ਹੀ ਆ।
ਡਾਊਨ ਹੀ ਰਿਹਾ ਨਾ?
ਹਾਂ।
ਮੈਂ ਨਾਲ ਚੌਰਸਾ ਵੀ ਪੂਰੇ ਹੀ ਜਾਣਾ ਵੇਖੀਂ।
ਪੂਰਾਂਗੇ, ਪਹਿਲਾਂ ਉਹ ਕੰਮ ਕਰ ਲਈਏ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਦਿਨ ਦੀ ਸ਼ੁਰੂਆਤ ਫੇਰ ਦਰਿਆ ਦੇ ਕੰਢੇ ਤੋਂ, ਜਿੱਥੇ ਭਰਤੀ ਪੈਣ ਡਈ ਆ ਉੱਥੇ, ਕਿਉਂਕਿ ਇੱਥੇ ਹੁਣ ਕੰਮ ਚੱਲਣ ਡਿਆ, ਤੂੰ ਦੂਈ ਖੱਤੇ ਬਣ ਜਾਣ ਮੱਕੀ ਲਾਉਣ ਦੇ ਟਾਈਮ। ਤੇ ਇੱਥੋਂ ਸਾਹਮਣੇ ਦਰਿਆ ਟੁੱਟਾ ਹੈ ਤੇ ਹੁਣ ਦੋ JCB ਅੱਗੇ ਲੱਗੀਆਂ, ਤੀਸਰੀ JCB ਵਾਲੇ ਵੀਰ ਵੀ ਆਏ ਗੱਲਬਾਤ ਕਰਨ। ਕਿਉਂਕਿ ਆਪਾਂ ਤੇ ਮਿੱਟੀ ਮੁੱਲ ਲਈ, ਪੈਸੇ ਦੇਣੇ ਕੰਮ ਦੇ, ਤੇ ਜਿਹੜਾ ਵੀ ਹੋਇਆ, ਜੇ ਰੇਟ ਹੋਇਆ, ਉਹ ਇਹਨਾਂ ਨਾਲ ਕਰਕੇ ਤੇ ਆਪਾਂ ਕੰਮ ਜਿਹੜਾ ਸ਼ੁਰੂ ਕਰ ਦੇਣਾ, ਜਿਹੜਾ 2 ਮਹੀਨਿਆਂ ਦੇ ਵਿੱਚ ਕੰਮ ਆਪਣਾ ਨਿਬੜ ਜੇ। ਇਹ ਮੱਲਾਂ ਵਾਲ ਤੋਂ ਵੀਰ। ਵਾਹਿਗੁਰੂ ਮਹਾਰਾਜ ਸਾਰੇ ਵੀਰਾਂ ਨੂੰ ਤੰਦਰੁਸਤੀ ਬਖਸ਼ੇ।
ਆਪਣਾ ਹੀ ਉਹ ਵੀ।
ਆਇਆ ਨੂੰ ਆਪਣਾ ਹੀ ਹਰਾ।
ਰਾਜੇ ਦੀ ਤੇ ਉਹ ਪਰੇ ਰਹਿ ਗਈ ਨਾ।
ਰਾਜੇ ਦਾ ਛੇ ਕਨਾਲਾਂ ਥਾਂ ਇੱਥੇ। ਤੇ ਉਹ ਕਰਦਾ ਨਹੀਂ ਫਿੱਟ ਤੂੰ ਸਵਰਾਜ। ਲੋਕਾਂ ਹਨਾ ਰੋਜ਼ ਹੀ ਵਲੌਗ ਦੇ ਵਿੱਚ ਉਹਦੀਆਂ ਇੱਕ ਲੱਤ ਲਾਹੀ ਆ। ਹੈਂ? ਹਾਂ, ਕਿੱਦਾਂ ਸਿਸਟਮ ਆਪਣਾ? ਇਹ ਤੇ ਜੌਬ ਤੇ ਆਇਆ ਨਾ, ਮੇਨ ਜੌਬ ਤੇ ਤੇ ਇਹ ਆ।
ਅੱਜ ਹਾਜ਼ਰੀ ਲੱਗਣੀ।
ਇਹ ਜੇ ਗੂਠਾ ਲੱਗਣਾ ਇਹਦਾ ਨਾ।
ਫਿੰਗਰ ਲਾਉਣ ਆਇਆ ਗੇਟ ਤੋਂ।
ਹਾਂ ਬਾਈ, ਗੇਟ ਨੂੰ ਫਿੰਗਰ ਲਾ ਕੇ ਇਹਨੇ ਮੁੜ ਜਾਣਾ ਵਾ। ਅੱਜ ਚੱਪਲਾਂ ਪਾ ਕੇ ਆਇਆ, ਅੱਜ ਖੈਰ ਹੱਥਾਂ ਨਹੀਂ ਆਇਆ, ਅੱਜ ਛੁੱਟੀ ਤੇ ਹੀ ਆਇਆ ਵਾ।
ਅੱਜ ਦੇ ਚੱਕਰ 'ਚ ਇਹਨੇ ਜਵਾਕ ਨੂੰ ਠੰਡ ਲਵਾ ਦੇਣੀ ਨਾਲ।
ਹਾਂ ਹਾਂ, ਕੁੰਡੀਆਂ ਕਰਦਾ ਮੈਨੂੰ ਜਾਪਦਾ ਰਗੜ।
ਅੱਜ ਬਸ ਦਿਹਾੜੀ ਲਾ ਲਾ ਇੱਥੇ ਤੇ ਸਵੇਰੇ ਮੈਂ ਤੇਰੇ ਨਾਲ ਚੱਲ ਜੂੰਗਾ।
ਚੱਲ ਠੀਕ ਹੈ।
ਤੈਨੂੰ ਮੈਂ ਨਾਲ ਦੱਸ ਕੇ ਠੀਕ ਆ?
ਰਾਤ ਗਰੇਜ ਬੜੀ ਕੁੜੀ ਕਤਰੀ ਕਰਨ ਡਿਆ ਸੀ ਯਾਰ, 5 ਮਿੰਟਾਂ ਦੇ ਵਿੱਚ ਹੀ ਗੁਰੂਆ ਮੈਂ ਵੀ ਗਾਲ।
ਉਹ ਅੱਗੇ ਤਾਰ ਲੱਥੀ ਰਹੀ ਹੈਂ।
ਇੰਜਣਾਂ ਨੇ ਟ੍ਰੇਨ ਕੀਤਾ ਪੈਂਦਾ।
ਅੱਜ ਹੁਣ ਆਪਾਂ ਪਾਰ ਖਾਦ ਪਾਉਣ ਜਾਣੀ ਤੇ ਇੱਥੇ ਨਿੱਕੇ ਮੋਟੇ ਕੰਮ ਪੱਕਾ ਲਾਉਣਾ, ਸਾਰੇ ਕੰਮ ਕਰਕੇ ਤੇ ਫੇਰ ਚੱਲਦੇ ਆਂ ਜਿੱਦਾਂ ਜਿੱਦਾਂ ਹਿਸਾਬ ਕਿਤਾਬ ਹੋਇਆ। ਓ ਮਿੱਠੂ, ਕਣਕ ਕਿੰਨੀ ਕੁ ਰਹਿ ਗਈ ਓਏ? ਓ ਮਿੱਠੂ, ਕਿੰਨੀ ਕੁ ਰਹਿ ਗਈ ਕਣਕ?
ਉਹ ਪਰਲਾ ਏਰੀਆ ਸਾਰਾ ਹੀ ਪਿਆ।
ਕਿਹੜਾ? ਬੰਦਰਾਉ ਪਰਲੇ ਬੰਨੇ।
ਹੋਰ ਮੰਗਾਉਣੇ ਪੈਣੇ ਆ, ਕੰਮ ਢਿੱਲਾ ਵਾ।
ਅੱਛਾ, ਉਹ ਤਰ੍ਹਾਂ ਵਧੀਆ ਬਣਦੀ ਜਾਂਦੀ।
ਤਰ੍ਹਾਂ ਗੱਲਬਾਤ ਪੂਰੀ ਆ।
ਹਾਂ। ਹਾਂ। ਤੁਰੀ ਕਣਕ ਉਦਣ ਨੂੰ?
ਕਣਕ ਤੁਰੀ, ਕਣਕ ਦਾ ਰੰਗ ਬਦਲ
ਤੇ ਸਪਰੇਅ ਦੇ ਨਾਲ ਦੂਜਾ ਕਿੱਦਾਂ?
ਸਪਰੇਅ ਨਾਲ ਤੇ ਜਿਹੜੀ ਭਰੀ ਭਰੀ ਉਹਨੂੰ ਹੀ ਕੀਤੀ ਆਪਣੇ ਬੰਨ ਦੇ ਨਾਲ ਨਾਲ ਹੀ।
ਅੱਛਾ।
ਸਪਰੇਅ ਨਾਲ ਬਹੁਤ ਫਰਕ ਪਿਆ ਤੇਰਾ।
ਚਲੋ ਚਲੋ, ਪੈ ਜਾਓ। ਮਹੇਸ਼, ਤੇਰੇ ਤੋਂ ਬਿਨਾਂ ਕਿਸੇ ਨੇ ਨਹੀਂ ਚੁਕਾਉਣੇ ਬੋਰੇ, ਇਹਨਾਂ ਤਰਲੇ ਮਾਰੀ ਜਾਣੇ ਆ। ਇਹਨਾਂ ਆਖਣਾ ਚੁਕਾਊਗਾ ਕੋਈ। ਘੁੱਦੇ ਹੋਣਾਂ ਦੀ ਲੋਈ ਨਹੀਂ ਲੱਥੀ ਅਜੇ। ਇਹ ਲਾ ਦੋ ਥੱਲੇ। ਉਹ ਕੋਈ ਨਹੀਂ, ਸਿੱਧੀ ਸਿੱਧੀ ਆ। ਬਦਮਾਸ਼ ਕੀ ਆਂਹਦੇ ਆ? ਲੈ ਮਾਣਿਆ, ਤੇਰਾ ਟਾਇਰ ਪੈਰ ਤੇ ਨਹੀਂ ਪਹੁੰਚਦੇ, ਕਲੱਚ ਕਲੁੱਚ ਦੇਣਾ। ਲੈ ਇੱਧਰ। ਨਹੀਂ, ਇਹਦਾ ਸ਼ੀਟ ਦੇ ਮਗਰੋਂ ਲੱਕ ਬੰਨ੍ਹਿਆ ਕਰੀਏ। ਇਹਨੇ ਕਿੰਨੇ ਤੋੜੀ? ਅੱਛਾ।
ਮਾੜਾ ਜਿਹਾ ਕਲੱਚ ਛੁੱਟ ਗਿਆ।
ਅੱਛਾ।
ਵੀ ਗਾੜੀ ਉਹ ਪਿੱਲਰ ਹੀ ਲਾ ਮਾਰੇ ਨੇ, ਟੁੱਟ ਜਾਣੀ।
ਇੱਥੇ ਰੱਖਦੇ ਆ। ਦੱਸੋ ਜੀ। ਕੰਮ ਤੂੰ ਪਾਸੇ ਕਰੇ ਲੋਕਾਂ ਨਾਲ, ਗੁਣ ਦਿੰਦੇ ਰਹੇ, ਤੈਨੂੰ ਨਹੀਂ ਗੁਣ ਆਏ।
ਨਹੀਂ, ਆਹ ਗੁਣ ਦੇ ਦੇਣ ਗਾਂਹ ਆਪਾਂ ਇੱਧਰ ਪਾਵਾਂਗੇ।
ਲੈਂਬਰ ਤਾਂ ਚੜ੍ਹਦਾ ਜਾਂਦਾ ਥੱਲੇ, ਅੱਡੀਆਂ ਭਲਾ ਮੁੜ ਕੇ ਕੜੱਲ ਪੈ ਜੇ। ਭਰ ਵੀ ਗਈ ਟੈਂਕੀ ਇਹਦੀ ਏਡੀ ਛੇਤੀ। ਉਹ ਕਿੰਨੇ ਬੋਰੇ, ਕੋਈ ਗਿਣਤੀ ਸ਼ਿਣਤੀ? ਕਿੰਨੇ ਲੱਦਣ ਲੱਗੇ? 90।
15 ਨਹੀਂ, ਇਹਦੇ ਚ 90 ਤੁਸੀਂ ਲੱਦਣੇ, 15-15 ਨੂੰ ਕੀ ਆਖਣਾ?
ਨਹੀਂ, 90 15-15 ਸਹੀ ਆ, ਫਿਰ ਕੋਈ ਨਹੀਂ, ਕਰ ਲੈਣੇ ਵਾਧਾ ਘਾਟਾ।
ਕੀ ਕਰ ਲੈਣੇ?
ਘੱਟ ਹੋਏ 80 ਬੋਰੇ, 70-80 ਲੱਦਣੇ।
ਹਾਂ।
ਜੇ ਘੱਟ ਹੋਏ 10 ਉੱਤੇ ਚੜ੍ਹਾ ਲਾਂਗੇ, 5-10।
90 ਬੋਰੇ ਪੂਰੇ ਕਰਨੇ ਤੁਸੀਂ।
ਫਿਰ ਬਾਅਦ ਚ ਨਾ ਇਤਨਾ ਪਾਣੀ ਲੱਥਾ ਬੇੜਿਆ, ਪਾਣੀ ਪੈਂਦਾ ਜ਼ਿਆਦਾ, ਟਰਾਲੀ ਕਾਹਤੋਂ ਫਿਰ ਧੂਣਾ ਪੈਂਦਾ ਜ਼ਿਆਦਾ।
ਉਹ ਪਤਾ ਹੀ ਆ ਮੈਨੂੰ, ਪਾਣੀ ਚ ਵੜਨ ਤੋਂ ਕਰ ਦਿੰਦੇ ਮਜ਼੍ਹਬੀ ਸਿੰਘ। ਨਾਲੇ ਇਹ ਦੋਵੇਂ ਬੰਨਿਓਂ ਫਾਇਦਾ ਸੋਚਣਾ ਨਾ, 70 ਹੋਏ, 70 ਵੇਲੇ ਨਾਲ ਮਸ਼ੀਨ ਨੇ ਪਾ ਦੇਣੇ ਆ, ਮੁੜ ਕੇ ਆਖਣਾ ਖਾਦ ਮੁੱਕ ਗਈ, ਚੱਲੀਏ।
ਤੇ ਉੱਥੇ ਹੀ ਵਾਧੂ ਚੁੱਕ ਕੱਲ੍ਹ ਲੈ ਗਏ।
ਸਿਸਟਮ ਬੜਾ ਹੁੰਦਾ ਇਹਨਾਂ ਦਾ, ਬੰਦਿਆਂ ਦਾ ਦਿਮਾਗ ਜ਼ਿਆਦਾ ਹੁੰਦਾ ਜੇ ਲਾਉਣ ਤੇ।
ਨਹੀਂ, ਕੱਲ੍ਹ ਅਸੀਂ 100 ਬੋਰਾ ਲੰਘਾਂਦਾ ਤੇ ਕੱਲ੍ਹ ਤਾਂ ਆਏ ਅਸੀਂ।
ਚਲੋ, ਹੁਣ ਅੱਜ ਮੇਰੀ ਗੱਲ ਸੁਣ, ਕਿਹੜੇ ਕਿਹੜੇ ਬੰਦੇ ਫ੍ਰੀ ਆ ਤੁਹਾਡੇ ਨਾਲ? ਚੱਲ ਇਹ ਤੇ ਤੁਰ ਪਏ ਹੁਣ। ਮਸ਼ੀਨ ਵਾਲਿਆਂ ਨੇ ਦੋਵੇਂ ਲੱਤਾਂ ਲਾਈਆਂ, ਇੱਕ ਟਰੈਕਟਰ ਦੀ ਲਾਈ ਆ ਤੇ ਇੱਕ ਟਰਾਲੇ ਦੀ ਲਾਈ ਆ। ਸਾਰਾ ਸਮਾਨ ਲਾਹ ਲਓ ਨਾ।
ਤਾਰ ਆ ਗਈ।
ਹੈਂ?
ਤਾਰ ਆ ਜੂ ਬਾਬਾ।
ਕਿਹੜੀ ਤਾਰ? ਤਾਰ ਇੱਕ ਉੱਥੋਂ ਟਰਾਂਸਫਾਰਮ ਤੋਂ ਪਰਾਂ ਨੂੰ ਵੀ ਲੱਗੀ ਮੋਟਰ ਵੱਲ ਨੂੰ, ਉਹ ਵੀ ਖੋਲ੍ਹ ਲੈਣੀ। ਉੱਥੋਂ ਸਮਾਨ ਸਾਰਾ ਲਾਹ ਲੈਣਾ, ਉੱਥੇ ਹੁਣ ਆਪਾਂ ਮੋਟਰ ਨਹੀਂ ਫਿੱਟ ਕਰਨੀ, ਸੁੰਡਾ ਸੰਡਾ ਕੱਢ ਲੈਣਾ ਸਾਰਾ, ਮੋਟਰ ਉੱਥੇ ਹੀ ਲਾਉਣੀ ਆਪਾਂ ਪਰਲੇ ਬੰਨੇ। ਰੋਟੀ ਕੱਢ ਲਓ। ਤੇ ਹੁਣ ਆਪਾਂ ਵੀਰਾਂ ਦਾ ਗੱਫਾ ਪਾਣੀ ਦੇ ਕੇ, ਛਕਾ ਕੇ ਬੰਦੇ ਪਪੂਲਰ ਛਾਂਗਣਗੇ ਅੱਜ। ਤੇ ਫਿਰ ਜਿੱਦਾਂ ਜਿੱਦਾਂ ਹੋਇਆ ਰੂਟੀਨ ਦਾ ਕੰਮ ਚੱਲੀ ਜਾਊਗਾ। ਅੱਗੇ ਤੇ ਦਬੀ ਜਾਂਦਾ ਸੀ ਤੇ ਹੁਣ ਆਖੇ ਦਬ ਜੇ। ਉਹਨੇ ਨਾਲ ਟਾਈਮ ਵੀ ਵਧਾ ਤਾ ਤੇ ਨਾਲ।
ਮੋਹਨ ਨੇ ਗਾੜੀ ਕਰ ਦੇਣਾ।
ਚੱਲਣ ਬਹੁਤ।
ਬੱਲੇ ਬੱਲੇ, ਐਦਾਂ ਹੁਣ ਦਬਦਾ ਥੋੜਾ, ਅੱਗੇ ਤੇ ਟਰੈਕਟਰ ਦਬ ਕੇ ਮਾਰੀ ਜਾਂਦਾ, ਦਬਣਾ ਇਹਨੇ ਕੀ ਕੀਤਾ, ਕਿੰਨਾ ਸੂਟਿਆਂ ਨਾਲ ਤੇ ਤੇਲ ਖਾਣ ਡਿਆ ਹੋਣਾ। ਇਹਦੇ ਕੰਮ ਨਾ ਲੱਲੇ ਹੀ ਆਂਦਰਾਂ ਵਿੱਚ ਜਿਹਦੇ ਜੱਗੇ ਦੇ। ਓਏ ਇਹਨੂੰ ਟਾਇਰ ਵੱਡੇ ਪਵਾਈਏ, ਸਵਰਾਜ ਵਾਲੇ ਪਾ ਦੇ ਲਾਹ ਕੇ। ਆਹ ਵੇਖੋ ਆਪਣਾ ਜਿਹੜਾ ਤੁਹਾਨੂੰ ਖੱਤਾ ਰੋਜ਼ ਦਿਖਾਉਣੇ ਸੀ, ਤੇ ਹੁਣ ਰੇਤ ਥੱਲੇ ਕਰਕੇ ਤੇ ਉੱਤੇ ਸਾਰੀ ਮਿੱਟੀ ਕਰਕੇ ਖੱਤਾ ਪੂਰਾ ਕੰਪਲੀਟ ਕਰਤਾ ਵਾ। ਹੁਣ ਇਹਦੇ ਵਿੱਚ ਵਧੀਆ ਮੱਕੀ ਹੋ ਜੂਗੀ। ਤੇ ਹੁਣ ਅਸੀਂ ਦੋਵੇਂ ਭਰਾ ਵੇਖਣ ਆਏ ਵੀ ਇਹਨੂੰ ਹੋਰ, ਹੁਣ ਇਹਨੂੰ ਆਪਾਂ ਹਲਾਂ ਨਾਲ ਵਾਹ ਕੇ ਨਾ ਇਹਨੂੰ ਸੁਕਾ ਲਈਏ। ਵਾਹ ਕੇ ਸੁਕਾ ਕੇ ਜਦੋਂ ਇਹ ਸੁੱਕ ਗਈ, ਫਿਰ ਕੰਪਿਊਟਰ ਕਲਿਆ ਮਾਰ ਕੇ ਤੇ ਇਹਨੂੰ ਵੀ ਇਸ ਤਰ੍ਹਾਂ ਹੀ ਨੱਪ ਦਾਂਗੇ, ਇਹਦਾ ਵੱਤਰ ਪੂਰਾ ਹੋ ਜਾਣਾ। ਵੈਸੇ 2 ਕੁ ਇੰਚੀਆਂ ਉਹਦੇ ਨਾਲੋਂ ਕਿ ਬਰੋਬਰ ਜੀ, ਥੋੜੀ ਜਿਹੀ ਉੱਚੀ ਆ।
ਇੰਨਾ ਹੀ ਚਾਹੀਦਾ ਸੀਗਾ।
ਨਹੀਂ, ਕੰਪਿਊਟਰ ਵੱਜਾ ਹਰੇ। ਚੱਲ ਹੁਣ ਥੋੜੀ ਧਾੜੀ ਖਿੱਚਣ ਲੱਗਿਆ ਗਾਂਹ ਪਿਛਾਂਹ ਹੋ ਜਾਂਦੀ ਆ, ਥੋੜਾ ਹੀ ਫਰਕ ਹੋਣਾ, ਏਡੀ ਨਹੀਂ। ਆਹ ਨੀਵਾਂ ਲੱਗਦਾ ਥੋੜਾ ਜਿਹਾ, ਪਾਉਣ ਲੱਗਿਆਂ ਕਰ ਦਿੰਦੇ ਨੇ ਬੰਦੇ। ਉਧਰ ਮਿੱਟੀ ਥੋੜੀ ਪਈ ਹੋਊ, ਇੱਧਰ ਜ਼ਿਆਦਾ ਪਾਤੀ ਹੋਊ। ਚੱਲ ਹੁਣ ਇੰਨੀ ਨਹੀਂ ਗਾਂਹ ਪਿਛਾਂਹ ਜਾਂਦੀ, ਮਿੱਟੀ ਨਿਕਲ ਵਾਹਵਾ ਆਈ ਸੀ ਉਧਰ। ਹੁਣ ਆਪਣਾ ਫੁਹਾਰਿਆਂ ਵਾਲਾ ਸਿਸਟਮ ਜਿਹੜਾ ਵਾ
ਧੱਕੀ ਜਾ ਸਿਰ ਤੇ।
ਹੋ ਗਿਆ ਕਾਮਯਾਬ। ਥੱਲੇ ਰੱਖ ਦੇ ਪੁੱਤ। ਤੇ ਹੁਣ ਇਹਨਾਂ ਨੂੰ ਲਾਹ ਕੇ ਸਵੇਰੇ ਪਾਰ ਖੜਾਂਗੇ।
ਬਾਹਰ ਜਾਣੀ ਐ ਤਾਂ ਕਰਕੇ। ਤੂੰ ਐਂ ਕਰ, ਮੈਂ ਭਾਵੇਂ ਤੱਕ ਇੱਥੇ ਪਾਊਗਾ ਬੜਾ ਕਹਾਂ ਕਰਕੇ ਫੜਾਈ।
ਆ ਤੂੰ ਹੀ ਸੰਦਾ ਉੱਤੇ ਚੜ੍ਹ ਜਾ।